ਮੈਂ ਉਸ ਨੂੰ ਕਾਲਜ ਫੀਸ ਵੀ ਦਿੱਤੀ, ਲੇਕਿਨ ਉਸ ਨੇ ਮੈਨੂੰ ਵਰਤਿਆ। ਕੁਝ ਅਜਿਹਾ ਆਪਣੇ ਨੋਟ ਉੱਤੇ ਲਿਖ ਕੇ ਇੱਕ ਲੜਕੀ ਦੇ ਵੱਲੋਂ ਗਲਤ ਕਦਮ ਆ ਜਿਹੜਾ ਉਹ ਚੁੱਕ ਲਿਆ ਜਾਂਦਾ ਏ। ਇੰਸਟਾਗ੍ਰਾਮ ਦੇ ਉੱਤੇ ਇੱਕ ਮੁੰਡਾ ਮਿਲਦਾ ਏ, ਮੁੰਡੇ ਦੇ ਨਾਲ ਦੋਸਤੀ ਹੁੰਦੀ ਹੈ ਅਤੇ ਫਿਰ ਰਿਸ਼ਤਾ ਅੱਗੇ ਵੱਧਦਾ ਏ, ਲੇਕਿਨ ਕੁਝ ਸਮੇਂ ਬਾਅਦ ਉਸ ਮੁੰਡੇ ਦੇ ਵੱਲੋਂ ਆਪਣਾ ਅਸਲੀ ਚਿਹਰਾ ਹੈ ਜਿਹੜਾ ਉਹ ਦਿਖਾਇਆ ਜਾਂਦਾ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਇੱਕ ਵਿਦਿਆਰਥਣ ਦੇ ਵੱਲੋਂ ਖੌਫਨਾਕ ਕਦਮ ਆ ਜਿਹੜਾ ਉਹ ਚੁੱਕਿਆ ਗਿਆ ਹੈ। ਤਾਂ ਇੰਸਟਾਗ੍ਰਾਮ ਤੇ ਮਿਲੇ ਮੁੰਡੇ ਕਰਕੇ ਇੱਕ ਲੜਕੀ ਨੂੰ ਆਪਣੀ ਜਾਨ ਦੇਣੀ ਪਈ ਹੈ। ਇੰਸਟਾਗ੍ਰਾਮ ਤੇ ਦੋਸਤੀ ਆ ਜਿਹੜੀ ਉਹ ਜ਼ਿੰਦਗੀ ਦੀ ਬਰਬਾਦੀ ਦਾ ਕਾਰਨ ਬਣੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਚੰਡੀਗੜ੍ਹ ਦੇ ਖੁੱਡਾ ਅਲੀ ਸ਼ੇਰ ਦੇ ਵਿੱਚ ਇੱਕ ਕਾਨੂੰਨ ਦੀ ਪੜ੍ਹਾਈ ਕਰਦੀ ਵਿਦਿਆਰਥਣ ਦੇ ਵੱਲੋਂ ਜੀਵਨ ਲੀਲਾ ਸਮਾਪਤ ਕੀਤੇ ਜਾਣ ਦੀ ਖਬਰ ਹੈ। ਮ੍ਰਿਤਕਾ ਦਾ ਨਾਂ ਮਾਹੀ ਪਠਾਨ ਵਜੋਂ ਸਾਹਮਣੇ ਆਇਆ ਹੈ, ਤਾਂ ਜਿਸ ਦੇ ਵੱਲੋਂ ਆਪਣੇ ਪਿੱਛੇ ਇੱਕ ਸੁਸਾਈਡ ਨੋਟ ਛੱਡਿਆ ਗਿਆ ਹੈ। ਇਸ ਨੋਟ ਦੇ ਵਿੱਚ ਹਰਿਆਣਾ ਦੇ ਮੇਵਾਤ ਦੇ ਰਹਿਣ ਵਾਲੇ ਇੱਕ ਨੌਜਵਾਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਅਤੇ ਮਰਨ ਵਾਲੀ ਮਾਹੀ ਪਠਾਨ ਨੇ ਵਸੀਮ ਨਾਂ ਦੇ ਨੌਜਵਾਨ ਨੂੰ ਆਪਣੀ ਮੌਤ ਲਈ ਜ਼ਿੰਮੇਵਾਰ ਦੱਸਿਆ ਹੈ। ਹਰਿਆਣਾ ਦੇ ਵਸੀਮ ਉੱਤੇ ਧੋਖਾਧੜੀ ਦਾ ਇਲਜ਼ਾਮ ਲਾ ਵਿਦਿਆਰਥਣ ਮਾਹੀ ਉਰਫ ਬੇਬੀ ਦੇ ਵੱਲੋਂ ਲਗਾਇਆ ਗਿਆ ਹੈ ਅਤੇ ਖੁੱਡਾ ਅਲੀਸ਼ੇਰ ਸਥਿਤ ਆਪਣੇ ਘਰ ਦੇ ਵਿੱਚ ਉਸ ਦੇ ਵੱਲੋਂ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਸੁਸਾਈਡ ਨੋਟ ਦੇ ਵਿੱਚ ਉਸ ਨੇ ਲਿਖਿਆ ਕਿ 2025 ਦੇ ਵਿੱਚ ਇੰਸਟਾਗ੍ਰਾਮ ਤੇ ਵਸੀਮ ਨਾਮ ਦੇ ਇੱਕ ਨੌਜਵਾਨ ਨੂੰ ਉਹ ਮਿਲੀ ਸੀ, ਉਹਨਾਂ ਦੀ ਦੋਸਤੀ ਵੱਧ ਗਈ ਅਤੇ ਉਸ ਨਾਲ ਵਿਆਹ ਬਾਰੇ ਗੱਲ ਕੀਤੀ, ਜਿਸ ਤੋਂ ਬਾਅਦ ਉਸ ਨੇ ਉਸ ਨੂੰ 5-6 ਲੱਖ ਰੁਪਏ ਦੀ ਧੋਖਾਧੜੀ ਹੈ ਜਿਹੜੀ ਉਹ ਕੀਤੀ ਹੈ ਅਤੇ ਇਸ ਮਗਰੋਂ ਉਹ ਨੌਜਵਾਨ ਉਸ ਦੇ ਨਾਲ ਗੱਲ ਕਰਨੀ ਛੱਡ ਦਿੰਦਾ ਹੈ। ਮਾਹੀ ਨੇ ਨੋਟ ਵਿੱਚ ਅੱਗੇ ਲਿਖਿਆ ਕਿ ਹੁਣ ਉਸਨੇ ਆਪਣਾ ਮਕਸਦ ਪ੍ਰਾਪਤ ਕਰ ਲਿਆ ਸੀ, ਉਸਨੇ ਮੈਨੂੰ ਵਰਤਿਆ ਅਤੇ ਮੈਨੂੰ ਛੱਡ ਦਿੱਤਾ। ਮੈਂ ਉਸ ਲਈ ਆਪਣੀ ਕਾਲਜ ਦੀ ਫੀਸ ਵੀ ਦਿੱਤੀ ਸੀ, ਜੋ ਮੈਂ ਹੁਣ ਦੇਣ ਵਿੱਚ ਅਸਮਰੱਥ ਹਾਂ। ਮੇਰਾ ਪੂਰਾ ਭਵਿੱਖ ਬਰਬਾਦ ਹੋ ਗਿਆ, ਮੈਂ ਉਦਾਸ ਹਾਂ। ਉਸ ਨੇ ਮੇਰੇ ਮਾਪਿਆਂ ਨਾਲ ਦੁਰਵਿਵਹਾਰ ਕੀਤਾ ਅਤੇ ਮੈਨੂੰ ਛੱਡ ਦਿੱਤਾ। ਮੈਨੂੰ ਹੁਣ ਇਨਸਾਫ ਚਾਹੀਦਾ ਹੈ। ਮੁੰਡੇ ਦਾ ਪਤਾ ਚਿੱਠੀ ਉੱਤੇ ਲਿਖਿਆ ਹੋਇਆ ਹੈ। ਤਾਂ ਸੁਸਾਈਡ ਨੋਟ ਆ ਜਿਹੜਾ ਉਹ ਵੀ ਉਸ ਲੜਕੀ ਦੇ ਵੱਲੋਂ ਸਾਂਝਾ ਕੀਤਾ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਚੰਡੀਗੜ੍ਹ ਪੁਲਿਸ ਦੇ ਵੱਲੋਂ ਇਸ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ।